ਬੀਜਣ ਤੇ ਰਿੰਕਲ ਵਾਲੀ ਲੱਗਿਆ ਹੋਇਆ ਸਿਆੜ ਕੱਢਣ। ਮਿਲਾਉਂਦੇ ਹੁਣ ਤੁਹਾਨੂੰ ਰਿੰਕਲ ਵਾਲੀ ਨਾਲ। ਰੋਕੋ ਜੀ, ਕਿਆ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਆ ਠੀਕ ਹੈ ਜੀ, ਤੁਸੀਂ ਸੁਣਾਓ?
ਕਿਹੜਾ ਬੀਜ ਲੱਗੇ ਬੀਜਣ?
ਪਚਾਨਵੇਂ
ਠੀਕ ਆ, ਠੀਕ ਆ।
ਬੀਜ ਆਪਣਾ ਘਰ ਦੇ ਹੀ ਤਾਂ।
ਹਾਂਜੀ
ਇੱਕ ਦਸ ਕੁ ਕੁਆਂਟਲ ਨਵਾਂ ਬੀਜ ਆਇਆ, ਉਹ ਕਰਾਇਆ ਬੁੱਕ। ਸਨੀ ਨੂੰ ਕਿਹਾ ਤਾ ਫਗਵਾੜੇ ਕੰਨੀ, ਮੈਂ ਬੁੱਕ ਕਰਾ ਦੀ ਦਸ ਕੁਆਂਟਲ, ਉਹ ਉੱਧਰ ਬੀਜ ਦੂੰਗਾ ਨਹਿਰ ਵਾਲੇ ਖੇਤਾਂ 'ਚ।
ਹਾਂਜੀ ਹਾਂਜੀ। ਠੀਕ ਹੈ ਜੀ,
ਇਹਨੇ ਗਾਹਾਂ ਵਾਸਤੇ ਤਿਆਰ ਹੋ ਜਾਊਗਾ।
ਠੀਕ ਹੈ, ਠੀਕ ਆ।
ਆਹ ਤਾਂ ਆਪਣਾ ਘਰ ਦੇ ਹੀ ਬੀਜ ਆ ਪਚਾਨਵੇਂ, ਵਧੀਆ ਨਿਕਲਦਾ ਇਹ।
ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਆ। ਉਹ ਕਿਹੜਾ ਬੀਜ ਲੈਣਾ ਆਪਾਂ ਨੇ?
ਉਹ ਯਾਰ ਨਾਂ ਨਹੀਂ ਮੇਰੇ ਖਿਆਲ ਹੈਗਾ ਤੇਰੇ, ਨਵਾਂ ਬੀਜ ਆਇਆ, ਬਹੁਤ ਵਧੀਆ ਨਿਕਲਦਾ, ਲਵਾਈ ਬਹੁਤ ਆ।
ਨਵਾਂ ਹੀ ਆਇਆ ਕੋਈ? ਅੱਛਾ, ਹੂੰ, ਅੱਛਾ ਅੱਛਾ, ਠੀਕ ਹੈ ਜੀ, ਠੀਕ ਆ।
ਵੀਡੀਓ ਦੇਖੀ ਤੀ ਮੈਂ ਤਾਂ ਉਹਦੀ। ਹਾਂ, ਹੋਰ
ਹੋਰ ਫਿਰ ਲੱਗੇ ਹੋਇਆ ਕੱਢਣ ਹੋਇਆ ਸਿਆੜ।
ਹਾਂ, ਜਿੱਦਾਂ ਪੁਰਾਣੇ ਟਾਈਮ 'ਚ ਬੀਜਦੇ ਤੇ ਬਜ਼ੁਰਗ ਉੱਕਣਾ ਲੱਗਿਆ ਬੀਜਣ।
ਹੂੰ,
ਹੁਣ ਤਾਂ ਨਹੀਂ ਟਰੈਂਚ ਨਾਲ ਬੀਜੀ ਜਾਂਦੇ ਚਾਰ ਚਾਰ ਫੁੱਟ, ਆਪਾਂ ਤਾਂ ਉਹੀ ਹਿਸਾਬ ਨਾਲ ਬੀਜਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਨੀ?
ਹਾਂਜੀ ਹਾਂਜੀ, ਜਾਣੀ ਕਿ ਜੇ ਟਰੈਂਚਾਂ ਨਾਲ ਬੀਜਦੇ ਆ ਉਹ ਵੀ ਠੀਕ ਆ ਕੰਮ ਤਾਂ।
ਟਰੈਂਚਾਂ ਵਾਲਾ ਵੀ ਠੀਕ ਆ, ਮੈਂ ਤਾਂ ਕਦੇ ਬੀਜਿਆ ਨਹੀਂ, ਮੈਂ ਤਾਂ ਆਹੀ ਹਿਸਾਬ ਨਾਲ ਬੀਜਦਾ, ਵਧੀਆ ਨਿਕਲਦਾ ਵੀ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂ, ਬਾਕੀ ਦਾ ਗੰਨਾ ਆਪਣਾ ਪਪੂਲਰਾਂ 'ਚ ਜ਼ਿਆਦਾ ਆਹ ਬਗੈਰ ਪਪੂਲਰਾਂ ਦੇ ਦੇਖਣਾ ਇਹਦੇ 'ਚ ਨਹੀਂ ਲਾਉਣੀ ਹੈਗੀ, ਦੇਖਣਾ ਕਿੰਨਾ ਕੁ ਨਿਕਲਦਾ, ਇਹਦੀ ਸੇਵਾ ਕਰਕੇ ਦੇਖਣੀ ਆ ਪੂਰੀ।
ਇਹ ਚ ਨਹੀਂ ਫੁੱਲ ਲਾਉਣੇ? ਵਾਹ, ਠੀਕ ਹੈ ਜੀ,
ਯਾਰ ਬਗੈਰ ਉਹ ਤੇ ਹੈ ਢੇਰ ਢੂਰ ਨਹੀਂ ਪਾਇਆ, ਉਧਰ ਢੇਰ ਪਾਤਾ।
ਠੀਕ ਹੈ ਜੀ।
ਇਹ 'ਚ ਪਾਉਣਾ ਪਰੇ ਡਾਇਆ ਗੰਡੋਆ ਖਾਦ, ਬਾਕੀ ਜੇ ਸੁਪਰ ਸਾਫਰ ਮਿਲ ਗਿਆ ਉਹ ਪਾ ਦੂੰਗੇ।
ਹਾਂਜੀ, ਵਾਹ, ਠੀਕ ਹੈ ਜੀ,
ਬਸ ਸਾਰੇ ਤੱਤ ਪਾਉਣੇ ਇਹਦੇ 'ਚ ਬਗੈਰ ਢੇਰ ਤੇ।
ਵਾਹ, ਠੀਕ ਹੈ ਜੀ। ਯਾਨੀ ਕਿ ਫੁੱਲ ਨਹੀਂ ਲਾਉਣੇ ਹੈਗੇ ਐਤਕੀ ਆਏ ਹੋ।
ਪਪੂਲਰ ਨਹੀਂ ਲਾਉਣੇ ਹੈਗੇ, ਦੇਖਣਾ ਇਹ ਜਿਹੜੇ ਲੋਕ ਇਹਨਾਂ ਨੇ ਸੌ ਸੌ ਕਿੱਲਾ ਲਾਉਣੇ, ਉਹ ਕਿਹੜੇ ਢੇਰ ਪਾਉਣੇ ਆ ਫਾਰਮ, ਠੀਕ ਨਹੀਂ ਗੱਲ?
ਵਾਹ, ਹਾਂ, ਸਹੀ ਗੱਲ ਆ।
ਇਹ ਤਾਂ ਆਪਣੇ ਹੀ ਆ ਰਿਵਾਜ ਹੀ ਆ, ਪਾ ਦੋ ਢੇਰ।
ਹਾਂ, ਵਧੀਆ ਬਣਦੀ ਆ ਨਾ ਵੱਟ ਵੀ ਜਿਹੜੀ।
ਵੱਟ ਬਣਦੀ ਆ, ਵਿੱਚ ਵਿੱਚ ਕਿਤੇ ਜਾੜ ਆ, ਉਹਦੇ ਕਰਕੇ ਨਾ ਬਹੁਤ ਹੌਲੀ ਤੋੜਨਾ ਪੈਂਦਾ ਬਚਾ ਕੇ।
ਅੱਛਾ ਜੀ, ਪਹਿਲਾਂ ਆਪਾਂ ਫੁੱਲ ਲਾਏ ਹੋਏ ਤੇ ਨਾ ਉਰੇ।
ਹਾਂ, ਪਹਿਲਾਂ ਪਪੂਲਰ ਦੇ ਦੋ ਤਿੰਨ ਸਾਲ ਪਹਿਲਾਂ ਤੇ ਇਹ ਆਪਾਂ ਨੇ ਕਿਹੜੇ ਧਾਨ ਲਾਏ ਆ, ਇਹਦੇ ਵਿੱਚ ਕਲਮ ਲਾਤੀ, ਫਿਰ ਉਹਦੇ ਕਰਕੇ ਜੜ ਗਲੀ ਨਹੀਂ ਹੈਗੀ।
ਹਾਂਜੀ ਹਾਂਜੀ, ਹਾਂ, ਸਹੀ ਗੱਲ ਆ। ਚੱਲ,
ਹੁਣ ਵੀ ਬਹੁਤ ਬਚਾਓ ਰੱਖਣਾ ਪੈਂਦਾ ਰੇਜਰਾਂ ਦਾ, ਮੈਂ ਕਿਤੇ ਮਾੜਾ ਜਿਹਾ ਬਲ ਪੈ ਗਿਆ ਨਾ ਫਿਰ ਖਰਾਬ ਹੋ ਜਾਂਦਾ, ਡੌਲ ਨਹੀਂ ਫਿਰ ਬਣਦੀ ਹੈਗੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਚਲੋ ਕਰੋ ਫੇਰ ਕੰਮ।
ਚੱਲ ਲਿਆਉਣਾ ਮੈਂ ਗੇੜੇ ਦਾ।
ਠੀਕ ਆ ਜੀ, ਕਰੋ ਕੰਮ ਕਰੋ। ਲਓ ਤੁਹਾਨੂੰ ਵੱਟ ਦਿਖਾ ਦਵਾਂ ਇੱਕ ਵਾਰ। ਚਲੋ ਇੱਧਰ ਕੱਢੀਆਂ ਹੋਈਆਂ, ਕਰੋ ਚੈੱਕ। ਬਾਕੀ ਆ ਹੁਣ ਦੇਖਿਓ।
ਕਰੋ ਚੈੱਕ ਜੀ, ਡੋਲ ਬਣੀ ਹੋਈ ਐ। ਹੌਲੀ ਹੌਲੀ ਤੋਰਨਾ ਪੈਂਦਾ ਕਿਉਂਕਿ ਜਾੜਾ ਨਾ ਉਰੇ, ਤਾਂ ਕਰਕੇ। ਇੱਧਰ ਬੰਦੇ ਲੱਗੇ ਹੋਏ ਬੀਜ ਵੱਢਣ, ਕਰੋ ਚੈੱਕ। ਇੱਧਰ ਲੱਗੇ ਹੋਏ ਗੇਰਨ ਵਿੱਚ ਖਾਲ ਦੇ। ਇੱਧਰ ਬੈਠੇ ਆ ਕਰਮ। ਨਹੀਂ, ਕਿਆ ਹਾਲ ਚਾਲ ਆ ਕਰਮ? ਹੋਰ ਹੋਰ ਸਮੇਂ ਵਧੀਆ। ਇੱਧਰ ਆਏ ਤੇ ਹੁਣ ਖੇਤ ਚ। ਇੱਧਰ ਹਰਪ੍ਰੀਤ ਨੇ ਮੱਕੀ ਬੀਜੀ ਹੋਈ ਆ ਬੈੱਡ ਵਾਲੀ। ਬਾਕੀ ਲੱਗੇ ਹੋਏ ਆ ਵੱਢਣ, ਤੁਹਾਨੂੰ ਦਿਖਾਉਂਦਾ ਜਿਹੜਾ ਬਾਈ ਗੰਨਾ ਗੇਰ ਦਾ ਵਿੱਚ। ਦੇਖੋ ਜੀ, ਇੱਧਰ ਗੇਰਾ ਹੋਇਆ ਬੀਜ ਐਨ ਵਧੀਆ ਗੇਰਿਆ ਹੋਇਆ। ਉਧਰ ਆਂਟੀ ਲੱਗੇ ਹੁਣ ਗੇਰਨ, ਦੇਖੋ ਐਨ ਵਧੀਆ ਛੋਟੀ ਪੱਛੀ ਆ। ਉਧਰ ਬਾਈ ਕੋਲ ਵੀ ਚੱਲਦੇ ਜਿਹੜਾ ਪੱਛੀਆਂ ਵੱਢਦਾ। ਚਲੋ ਚੈੱਕ। ਇੱਧਰ ਬਾਈ ਪੱਛੀਆਂ ਲੱਗਿਆ ਹੋਇਆ ਵੱਢਣ। ਕਿਆ ਹਾਲ ਚਾਲ ਆ ਬਾਈ?
ਠੀਕ ਆ ਬਾਈ, ਠੀਕ ਆ।
ਠੀਕ ਆ, ਠੀਕ ਆ, ਠੀਕ ਆ। ਤੇ ਛੋਟੀਆਂ ਪੱਛੀਆਂ ਵੱਢਦਾ। ਇਹ ਵੀ ਲੰਬਰ ਦਾ ਬਹੁਤ ਦੇਖ ਕੇ ਵੱਢਣੀ ਚਾਹੀਦੀ ਆ ਹਨਾ, ਅੱਖ ਉੱਖ ਵੀ ਦੇਖੀ ਤੇ ਤੈਨੂੰ ਇਹਦਾ ਤਜਰਬਾ ਹੋਊਗਾ।
ਹੂੰ
ਚਲੋ ਫਿਰ ਟਿੰਕੂ ਲੱਗੇ ਹੋਏ ਕੱਢਣ ਸਿਆੜ। ਇੱਧਰ ਹੁਣ ਬਾਈ ਲੈ ਕੇ ਚੱਲਿਆ। ਇੱਧਰ ਵੀ ਲੱਗਿਆ ਹੋਇਆ ਇੱਕ ਬੰਦਾ ਵੱਢਣ। ਇੱਧਰ ਪਪੂਲਰ ਲਾਏ ਹੋਏ ਆ ਹਰਪ੍ਰੀਤ ਚਾਚੂ ਨੇ, ਇਸ ਸਾਲ ਲਾਏ ਆ ਜੀ। ਕਿਆ ਹਾਲ ਚਾਲ ਆ ਬਾਈ ਲੰਬੜਦਾਰ?
ਠੀਕ ਆ ਬਾਈ, ਵਧੀਆ।
ਹੋਰ ਵਧੀਆ?
ਹਾਂ
ਠੀਕ ਆ, ਠੀਕ ਆ। ਚੱਕ ਦੇ ਫੱਟੇ।
ਹੂੰ।
ਇੱਧਰ ਮੈਂ ਨਾ ਜਵੀ ਬੀਜੀ ਹੋਈ ਸੀ, ਫਿਰ ਬਾਕੀ ਛੱਡਤਾ। ਬੂਟੇ ਵੀ ਦੇਖੋ ਐਨ ਵਧੀਆ ਲਾਏ ਹੋਏ ਆ। ਮੈਨੂੰ ਲੱਗਦਾ ਸ਼ਾਇਦ ਚਾਚੂ ਨੇ ਕੁਛ ਬੀਜਣਾ ਨਹੀਂ ਇਹਦੇ, ਜਿਹੜੇ ਹਿਸਾਬ ਨਾਲ ਨੇੜੇ ਲੱਗ ਗਏ ਲਾਏ ਹੋਏ ਆ ਨਾ। ਕਿਆ ਪਤਾ ਬੀਜਣਾ ਪਤਾ ਨਹੀਂ। ਨਹੀਂ ਬੀਜਣਾ ਤਾਂ ਹੋਊਗਾ ਹੀ। ਆ ਬਾਹ ਕੇ ਛੱਡਿਆ ਹੋਇਆ ਜਵੀ ਵਾਲਾ ਖੇਤ ਵਾਇਆ ਤਾਂ ਫਿਰ ਮੈਨੂੰ ਲੱਗਦਾ ਸ਼ਾਇਦ ਗੰਨਾ ਲਾਉਂਗੇ ਚਾਚੂ, ਬਾਕੀ ਕਿਆ ਪਤਾ ਹੋਰ ਕੁਛ ਬੀਜਣਾ ਹੋਵੇ। ਆ ਬੰਨ ਆ ਗਿਆ ਨਾਲ, ਉਹ ਪੁਲ ਚੱਲਦਾ ਰੋਡ ਸਾਹਮਣੇ। ਇੱਧਰ ਉਹ ਸਾਹਮਣੇ ਭੌ ਵਾਲਾ ਆ ਗਿਆ। ਠੀਕ ਹੈ, ਇਹ ਦੇਖ ਲਓ ਤੁਸੀਂ।
ਹਾਲ ਚਾਲ ਆ ਬਾਈ? ਕਿਵੇਂ, ਵਧੀਆ? ਠੀਕ ਆ, ਠੀਕ ਆ। ਇੱਧਰ ਬਾਈ ਲੱਗਿਆ ਸਿੱਟਣਾ। ਚੈੱਕ, ਇਹ ਬਹੁਤ ਹਿਸਾਬ ਨਾਲ ਸੁੱਟਣੀ ਪੈਂਦੀ ਆ। ਹਾਂਜੀ।
ਮੈਂ ਤਾਂ ਐਂ ਕਹਿਣਾ ਅਮਨ, ਆਹ ਤਾਂ ਆਪਾਂ ਨੂੰ ਲੱਗਦੀ ਆ ਪਹੀ ਭੌਲ ਤੇ ਆ ਕੇ ਇੱਧਰ ਨੂੰ ਸਾਰੀ ਰਸਤਾ ਬੰਦ ਹੋਇਆ ਵਾ।
ਹਾਂਜੀ।
ਵੀ ਜੇ ਆਪਾਂ ਉਰੇ ਤੇ ਬਾਗ ਕਰਾਹ ਨਾਲ ਮਾਰ ਕੇ ਉਰੇ ਨੂੰ ਟਰੈਕਟਰ ਕੱਲਾ ਬੈਕ ਕਰਕੇ ਚੜਾ ਲਿਆ ਕਰੂਗੇ ਆਉਣ ਜਾਣ ਨੂੰ।
ਆਹ ਹਾਂਜੀ। ਹਾਂਜੀ।
ਵੈਸੇ ਤਾਂ ਹੁਣ ਆਪਣਾ ਕੰਮ ਨਿਬੜੇ ਜਾਣਾ ਤਕਰੀਬਨ।
ਹਾਂਜੀ।
ਕਈ ਵਾਰੀ ਇੱਧਰ ਨੂੰ ਸੌਖਾ ਰਹਿੰਦਾ ਬੰਨ ਨੂੰ ਲਿਆ ਕੇ ਟਰੈਕਟਰ, ਰੇਹ ਰੂ ਲਿਆਉਣਾ ਤਾਂ ਇੱਥੇ ਨੂੰ ਲਿਆ, ਠੀਕ ਨਹੀਂ?
ਹਾਂਜੀ, ਸਹੀ ਗੱਲ ਆ।
ਉਰੇ ਨੂੰ ਉਤਰਦਾ ਕਰ ਲਈਏ ਜਗਾੜ ਜਿਹਾ ਕਰਕੇ ਕਿਸੇ ਤਰੀਕੇ ਨਾਲ।
ਕਰ ਲੈਂਦੇ ਆ ਉੱਧਰ।
ਹੂੰ ਝਾੜੀਆਂ ਜਿਹਾ ਵਢਾ ਕੇ ਐਂ ਤੇ
ਹਾਂਜੀ। ਝਾੜੀਆਂ ਬਣਾ ਕੇ ਫਿਰ ਉੱਪਰ ਤੇ ਉਹ ਰੈਂਪ ਜਿਹਾ ਬਣ ਜਾਣਾ ਹਨਾ।
ਰੈਂਪ ਜਿਹਾ ਬਣਾ ਲੈਂਦੇ ਆ ਤਿਰਛਾ ਜਿਹਾ, ਠੀਕ ਨੀ?
ਹੂੰ।
ਇੱਥੇ ਤੇ ਆ ਸਾਰਾ ਸਾਫ਼ ਕਸੂਫ ਕਰਕੇ ਉਰੇ ਦੇ ਟਰੈਕਟਰ ਮੁੜਦਾ ਬਹਿ ਕੇ ਚੜਾ ਲਿਆ ਕਰਾਂਗੇ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਖਾਲੀ ਤੇ ਸਿੱਧੇ ਚੜ੍ਹ ਜੀ ਕਰਨਾ, ਊਂ ਮਾੜਾ ਮੋਟਾ ਜਿਵੇਂ ਰੇਹ ਰੂ।
ਆਹੋ, ਭਰਿਆ ਵਾ ਤਾਂ ਨਹੀਂ, ਰੇਹ ਰੂ ਲਿਆਉਣ ਦੀ ਗੱਲ ਕਰਦਾ ਮੈਂ ਵੀ ਬਸ।
ਹਾਂਜੀ, ਭਰਿਆ ਹੋਇਆ ਨਹੀਂ, ਆਪਾਂ ਆਹ ਕਰ ਲੂੰਗੇ ਸਾਫ਼।
ਭਰਿਆ ਵਾ ਤਾਂ ਆਪਣਾ ਪਹੀ ਚ ਨੂੰ ਜਾਣਾ। ਆਹ ਤਿੰਨ ਚਾਰ ਕਿੱਲੇ ਇੱਧਰ ਹਰਪ੍ਰੀਤ ਨੇ ਵੀ ਤਾਂ ਬੀਜਣੇ ਆ, ਇਹ ਸਾਰਾ ਪਹੀ ਚ ਨੂੰ ਕੱਢਣਾ, ਨਹੀਂ ਤਾਂ ਇੱਧਰ ਨੂੰ ਸੜਕ ਨੂੰ ਵੀ ਨਿਕਲ ਜਾਂਦਾ ਇਹ।
ਹਾਂਜੀ। ਹਾਂਜੀ।
ਜਿਹੜੀ ਗੱਲ ਕਹਿਣ ਦਾ ਭਾਵ ਇਹ ਹੈ, ਇਹਨਾਂ ਦੇ ਬਾਅਦ ਹਰਪ੍ਰੀਤ ਦਾ ਗੰਨਾ ਨਿਕਲੇ ਦੇ ਬਾਅਦ ਆਪਣਾ ਜਾਣਾ।
ਵਾਹਿਗੁਰੂ ਵਾਹਿਗੁਰੂ। ਹਾਂਜੀ, ਠੀਕ ਹੈ ਜੀ।
ਜੇ ਪਹਿਲਾਂ ਉਹ ਕਰਨਾ, ਉਰੇ ਬੰਨ ਪਰ ਵੀ ਲੱਦ ਹੋ ਸਕਦਾ ਟਰਾਲੀ, ਇੱਧਰ ਨੂੰ ਬਾਰ-ਬਾਰ ਕੱਢਣਾ।
ਜੇ ਉਹਨਾਂ ਰੈਂਪ ਬਣ ਗਿਆ ਫਿਰ ਤਾਂ ਬੰਨ ਪਰ ਲੱਦ ਹੋ ਜੀ ਕਰਨੀ।
ਮੈਂ ਉਹੀ ਕਹਿਣਾ, ਬੰਨ ਸਾਫ਼ ਹੀ ਆ, ਟਰਾਲਾ ਤਾਂ ਬੰਨ ਪਰ ਵੀ ਲੱਦ ਹੋ ਸਕਦਾ ਆਪਣਾ।
ਲੱਦ ਹੋ ਸਕਦਾ ਐ, ਚੌੜਾ ਬੰਨ ਵੀ।
ਲੇਬਰ ਦਾ ਹੀ ਆ, ਉਰੇ ਦੇ ਰੈਂਪ ਬਣਾ ਦੂੰਗੇ ਲੱਦਣ ਨੂੰ, ਠੀਕ ਹੈ ਨੀ?
ਹੂੰ। ਹਾਂਜੀ,
ਮੈਂ ਸਲਾਹ ਕਰਦਾ, ਦੇਖ ਲਓ ਫਿਰ ਕਿੱਦਾਂ ਕਰਨਾ।
ਕੋਈ ਨਾ ਕਰ ਲੈਂਦੇ ਆਪਾਂ ਹੈਨੀ।
ਕਰ ਨਹੀਂ ਲੈਂਦੇ, ਕਰਨਾ ਪੈਣਾ ਇਹ, ਠੀਕ ਆ।
ਹਾਂਜੀ।
ਹਾਂ, ਜੇ ਕਰ ਲੈਂਦੇ ਆ ਫਿਰ ਤਾਂ ਕਰ ਲੈਂਦੇ ਹੀ ਰਹਿ ਜਾਣਾ, ਠੀਕ ਆ। ਹਾਂ, ਇਹ ਹੋਰ ਨੇ ਤਾਂ ਕਿਸੇ ਨੇ ਕਰਨਾ ਨਹੀਂ ਹੈਗਾ ਕਿ ਆਪੇ ਕਰਨਾ ਪੈਣਾ ਇਹ।
ਉਹ ਉੱਥੇ ਦੇ ਹੋਣਾ ਫਿਰ, ਉੱਥੇ ਦੇ ਤਾਂ ਉਰੇ ਤੇ ਹੀ ਆਉਣਾ ਡੈਡੀ ਫਿਰ।
ਯਾਰ ਲੇਬਰ ਨੂੰ ਚੜ੍ਹਨ ਨੂੰ ਬਣਾਉਣਾ ਆਪਾਂ ਨੇ ਤਾਂ ਉੱਥੇ ਫੱਟਾ ਲਾ ਕੇ ਗੰਨੇ ਦੀ ਟਰਾਲੀ ਨੂੰ ਲੱਦਣ ਦੀ ਗੱਲ ਕਰਦਾ ਮੈਂ, ਸਮਝ ਗਏ ਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵੀ ਜੇ ਕਿਤੇ ਆਪਾਂ ਨੇ ਪਹਿਲਾਂ ਸਿੱਟਣਾ ਗੰਨਾ ਕੀਤਾ ਇਹ ਵੀ ਤਾਂ ਬੰਨੋ ਬੰਨ ਆਪਣੀ ਟਰਾਲੀ ਲੋਡ ਹੋ ਜੇ ਕਰੂਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਆਹ ਗੱਲ ਆ, ਕਹਿਣ ਦਾ ਮਤਲਬ ਮੇਰਾ ਇਹ, ਨਹੀਂ ਤਾਂ ਰਹੀ ਦਾ ਰਸਤਾ ਹੈਗਾ ਹੀ ਆਪਾਂ ਨੂੰ, ਪਹੀ ਤਾਂ ਹੀ ਲੱਗਦੀ ਉਹ ਭੌਲ ਤੇ।
ਹਾਂਜੀ। ਹਾਂਜੀ, ਜ਼ਿਆਦਾ ਵੇ ਵਾਹ ਪਈ ਨੂੰ ਜਾਂ ਫਿਰ ਮੈਂ ਕਹਿੰਦਾ ਡੈਡੀ
ਹੁਣ ਪਹੀ ਸਾਫ਼, ਪਹੀ ਲੱਗੇ ਤੇ ਸਾਫ਼ ਕਰਨ ਜੰਗਲਾਤ ਵਾਲੇ ਰੋਕ ਗਏ।
ਪਈ ਡੈਡੀ ਫਿਰ ਔਖੀ ਹੋਣੀ, ਉਹ ਸਿਰੇ ਸੀ ਦਾ ਉਹ ਆ ਡੈਡੀ।
ਪਹੀ ਆਪਾਂ ਨੂੰ ਇਹ ਖੇਤਾਂ ਨੂੰ ਲੱਗਦੀ ਆ ਤੇਰੇ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਆ।
ਜਾਂ ਫਿਰ ਹਰਪ੍ਰੀਤ ਨਾਲ ਬਦਲ ਕੇ ਖੇਤ ਉੱਧਰ ਕਰ ਲੈਂਦੇ ਆ, ਠੀਕ ਨੀ ਗੱਲ? ਇੱਕ ਪਾਸੇ ਇਹਨਾਂ ਦਾ ਉਰੇ ਇਕੱਠਾ ਟੱਕ ਹੋ ਜਾਊਗਾ, ਮੈਂ ਤਾਂ ਕਹਿੰਦਾ ਆਪਾਂ ਉੱਧਰ ਲੈ ਲੈਂਦੇ ਆ, ਇਹ ਵੀ ਲੋਟ ਆ ਜਾਊਗਾ।
ਹਾਂਜੀ। ਹਾਂਜੀ, ਇਹ ਵੀ ਅੱਜ ਲੋਟ।
ਹਾਂ, ਚਲੋ ਦੇਖੋ।
ਬਾਕੀ ਦੇਖਦੇ ਹਾਂ ਜੀ। ਆ ਗਏ ਜੀ ਹੁਣ ਆਪਾਂ ਬੰਨ ਪਾ ਉੱਪਰ।
ਕਿਆ ਮੈਂ ਦੱਸ
ਹਾਂਜੀ, ਆ ਗਏ। ਆਹ ਦਾ ਰਸਤਾ ਵਧੀਆ ਬਣਿਆ ਹੋਇਆ ਵੀ ਉੱਪਰ ਚੜ੍ਹਨ ਨੂੰ ਤਾਂ।
ਹੂੰ ਇਹਦਾ ਰਸਤਾ ਬਹੁਤ ਵਧੀਆ।
ਹਾਂਜੀ।
ਆਹ ਹੈ ਜੀ ਇੱਧਰ ਸੂਰਾਂ ਦਾ ਘਰ, ਜੰਗਲੀ ਜਾਨਵਰਾਂ ਦਾ।
ਹਾਂਜੀ।
ਇੱਧਰ ਉਹਦੇ ਹੈਗਾ ਰੈਸਟੋਰੈਂਟ ਆ, ਗੰਨਾ ਰੈਸਟੋਰੈਂਟ ਹੈ ਉਹਨਾਂ ਦਾ।
ਹਾਂ।
ਉਰੇ ਤੇ ਖਾਣਾ ਪੀਣਾ ਖਾ ਕੇ ਆਪਣਾ ਪੇਟ ਪੂਜਾ ਕਰਕੇ ਇੱਧਰ ਟੱਪਦੇ ਆ। ਉਹ ਤੇ ਬਾਅਦ ਅਕਰਮ, ਇੱਧਰ ਦੇਖ, ਤੈਨੂੰ ਮੈਂ ਕਿਹਾ ਦੱਸਦਾ, ਇਹ ਸੂਰਾਂ ਦਾ ਇਹ ਆਹ ਰੈਸਟੋਰੈਂਟ ਆ ਉਹਨਾਂ ਦਾ ਹੈਂ। ਉਰੇ ਤੇ ਗੰਨਾ ਖਾ ਕੇ ਚੱਲ ਇੱਧਰ, ਉਰੇ ਆਰਾਮ ਫਰਮਾਉਂਦੇ ਆ ਉਹ, ਆਰਾਮ ਕਰਕੇ ਆਪਣਾ ਫੇਰ ਉਰੇ ਆ ਜੰਨੇ ਖੇਤਾਂ ਦੇ ਵਿੱਚ।
ਹੂੰ। ਬੰਨ ਦਾ ਵਧੀਆ ਰਹੀ ਨਾ, ਚੌੜਾ ਆ ਜੂਗੀ ਟਰਾਲੀ।
ਬੰਨ ਹਾਂ ਵੱਢ ਦੇਣੇ ਬਾਂਸ ਜੇ ਵੱਢ ਦੇਣੇ ਉਹ ਕਿਆ ਗੱਲ ਆ, ਬੰਨ ਪੂਰਾ ਚੌੜਾ,
ਉਹ ਹਾਂ, ਪੂਰਾ ਚੌੜਾ ਉਰੇ ਤੇ ਵੀ ਆ ਗਈ ਨਾ। ਉਹ ਸਾਫ ਸਫਾਈ ਤਾਂ ਜਿਹੜੀ ਇੱਕ ਵਾਰ ਕਰਨੀ ਓ ਪੈਣੀ ਆ ਉਹਦੇ ਤਾਂ।
ਬੜੀ ਹਿੰਮਤ ਕਰਨੀ ਪੈਣੀ ਆ। ਹੂੰ ਇੱਥੇ ਕੁ ਤੱਕੇ ਆਹ ਗਾਹਾਂ ਦਾ ਰਸਤਾ ਪੂਰਾ ਖੁੱਲ੍ਹਾ।
ਹੂੰ। ਅੱਗੇ ਤਾਂ ਸਾਫ ਹੀ ਆ, ਅੱਗੇ ਸਾਫ ਹੀ ਆ।
ਹਾਂ, ਗਾਹਾਂ ਪੱਕੀ ਆ ਹੈਂ,
ਹਾਂ, ਦੇਖ
ਪੱਕਾ ਰਸਤਾ। ਆਹ ਵੱਢ ਦੇਣੇ ਆਪਾਂ ਨੇ ਜੜ ਤੇ ਉਰੇ ਯਾਰ, ਉਰੇ ਤੇ ਭਈਆਂ ਨੂੰ ਚੜ੍ਹਨ ਨੂੰ ਸੌਖਾ।
ਕਹਾੜੀਆਂ ਲੈ ਕੇ ਬਾਬਾ ਤੇ ਵੱਢ ਕੇ।
ਹੂੰ ਲੰਬਾਈ ਚ ਬਣਾਉਂਗੇ ਐ ਰੈਂਪ ਲੰਬਾ,
ਹਾਂਜੀ।
ਠੀਕ ਹੈ।
ਮਤਲਬ ਹਾਂਜੀ।
ਦੇਖ ਤਾਂ ਆਹ ਹੈ ਬਾਂਸ ਨੇ ਜਿਹੜਾ ਝੁੰਡ ਜਾਂ ਬਾਂਸਾਂ ਦੇ ਵੱਢ ਹੋ ਜਾਵੇ, ਉਹਨਾਂ ਨੂੰ ਟਰਾਲੀ ਲੰਘਣ ਨੂੰ ਕਿਆ ਕਹਿੰਦੀ ਆ।
ਹਾਂਜੀ।
ਮਾੜਾ ਥੱਲੇ ਦੇਖ ਕੇ ਤੁਰਿਓ।
ਹਾਂਜੀ ਹਾਂਜੀ।
ਹੂੰ ਹੂੰ ਆ ਇੱਧਰ ਆਪਣੇ ਖੇਤ ਆ ਗਏ।
ਹਾਂਜੀ। ਨਹੀਂ, ਮੈਂ ਕਹਿੰਦਾ ਬੱਸ ਦੀ ਲੋੜ ਨਹੀਂ, ਬਸ ਉੱਪਰ ਉੱਪਰ ਵੱਢਣ ਦੀ ਲੋੜ ਆ, ਉਹਦਾ ਲੰਘੇ ਜਾਣੀ ਟਰਾਲੀ।
ਬਾਂਸ ਜਿੱਥੇ ਨੂੰ ਟਰਾਲੀ ਗੰਨਾ ਬਾਹਰ ਹੁੰਦਾ ਨਾ ਦੋ ਢਾਈ ਫੁੱਟ, ਉਨੀ ਕੁ ਤਾਂ ਵੱਢਣਾ ਹੀ ਪੈਣਾ।
ਹਾਂਜੀ।
ਹਾਂ, ਰਸਤਾ ਤਾਂ ਆ ਵੀ ਹੈਗਾ ਯਾਰ ਲੱਦਣ ਨੂੰ। ਆ ਦੇਖੋ, ਨਹੀਂ ਵੱਢਣੇ ਉਰੇ ਖੜਾ ਹੁੰਦਾ ਟਰਾਲੀ,
ਹੂੰ। ਹਾਂਜੀ।
ਠੀਕ ਨੀ। ਇਹ ਤਾਂ ਮੈਂ ਤਾਂ ਕਹਿਣਾ ਸਾਨੂੰ ਐਮਰਜੈਂਸੀ ਵੀ ਜੇ ਆਪਾਂ ਨੇ ਪਹਿਲਾਂ ਅਗੇਤੀ ਕੋਈ ਪਰਚੀ ਆ ਜਾਵੇ ਵੀ ਉੱਧਰ ਨਹੀਂ ਹਾਲੇ ਗੰਨਾ ਆਪਾਂ ਨੇ ਉਹ ਕਰਨਾ, ਵੀ ਪਹਿਲਾਂ ਇਹ ਪੱਟਣਾ, ਤਾਂ ਕਰਕੇ ਕਹਿਣਾ ਵੀ ਉਰੇ ਖੜ ਕੇ, ਉਰੇ ਖੜਾ ਕੇ ਆਪਣੀ ਟਰਾਲੀ ਉਰੇ ਜਦ ਮਰਜ਼ੀ ਲੋਡ ਕਰ ਲਓ ਬਾਹਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਨਹੀਂ ਤਾਂ ਰਸਤਾ ਹੈਗੀ ਉਧਰ ਪਹੀ ਤਾਂ ਹੈਗੀ ਉਹ ਫਿਰ ਆਪਾਂ ਨੂੰ ਜੇ।
ਹਾਂਜੀ, ਜੇ ਨਾ ਇੱਧਰ ਬਣਿਆ ਪਹੀਨ ਕਰ ਦੂੰਗੇ।
ਹਾਂ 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 ਜਿਹੜੀ ਨਿਕਲ ਸਕਦਾ ਜੇ ਆਪਾਂ ਚਾਹੀਏ ਬੰਨ ਨੂੰ, ਬੰਨ ਚਾਲੂ ਕਰਨਾ ਚਾਹੀਏ। ਇਹ ਨਾ ਕਿਸੇ ਟਾਈਮ ਚੱਲਦੇ ਤੇ ਇਹ ਬੰਨ, ਜਾਂ ਅਸੀਂ ਛੋਟੇ ਛੋਟੇ ਹੁੰਦੇ ਤੇ ਪਾਪਾ ਜੀ ਨਾਲ ਸਾਈਕਲ ਦੇ ਮੂਹਰੇ ਡੰਡੇ ਪਰਨਾ ਬੰਨ ਕੇ ਕਈ ਵਾਰੀ ਮੈਨੂੰ ਦਵਾਈ ਦਵਾ ਕੇ ਲਿਆਏ ਰੋਪੜ ਨੂੰ ਪਾਪਾ ਜੀ ਭੌਲ ਤੇ ਨਾ ਇਹ ਬੰਨ ਨੂੰ ਲੈ ਕੇ ਉਹ ਉੱਥੇ ਤੇ ਚੜ ਜਾਂਦੇ ਤੇ ਫਿਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ ਅੱਛਾ।
ਹਾਂ, ਨਦੀ ਕੱਚੀ ਹੁੰਦੀ ਤੀ ਨਦੀ ਇੱਥੇ ਦੇ ਨਦੀ ਕ੍ਰਾਸ ਕਰਕੇ ਗਾਹਾਂ ਪੱਕਾ ਆ ਜਾਂਦਾ ਤਾ ਬੁੱਢੇ ਭੋਰੇ ਤੇ।
ਠੀਕ ਹੈ ਜੀ। ਹਾਂਜੀ। ਅੱਛਾ ਅੱਛਾ ਜੀ।
ਹੂੰ
ਹਾਂ।
ਹੂੰ ਫੋਨ ਆ ਗਿਆ ਹੈ ਮਨ ਮੈਨੂੰ ਮਾੜਾ ਫੋਨ ਆ ਗਿਆ ਘਰ ਤੇ, ਮੋਹਾਲੀ ਤੇ ਬੰਦੇ ਆਏ ਮਿਲਣ।
ਹਾਂਜੀ। ਅੱਛਾ।
ਉਹ ਅੰਕਲ ਉਹਨਾਂ ਦੀ ਜ਼ਮੀਨ ਆ ਆਪਣੇ ਕੋਲ, ਉਹਦੇ ਬਾਰੇ ਗੱਲਬਾਤ ਜੀ ਕਰਨੀ ਆ।
ਅੱਛਾ ਅੱਛਾ ਜੀ।
ਤੂੰ ਜੇ ਨਾ ਸਿਆੜ ਕੱਢਣੇ ਪੈਣੇ ਪੈ ਗਏ ਜੜਾਂ ਤੇ ਬਚਾ ਕੇ ਪੁੱਤ ਬਣ ਕੇ ਕਿਤੇ ਨਾ ਰਿੱਝ ਨਾ ਵਿੰਗੇ ਕਰਦੀ, ਠੀਕ ਆ।
ਮੈਂ ਕੱਢ ਦੂੰਗਾ। ਬਸ ਠੀਕ ਹੈ, ਠੀਕ। ਠੀਕ ਹੈ ਜੀ, ਠੀਕ ਆ।
ਵੈਸੇ ਤਾਂ ਹਲੇ ਹੈਗਾ ਇਹਨਾਂ ਦੇ ਮੂਹਰੇ ਕੰਮ ਕਾਫੀ ਆ।
ਇਹ ਵਾਧੂ ਪਿਆ ਹਲੇ ਤਾਂ ਕੰਮ ਇਹਨਾਂ ਦੇ।
ਹਾਂ, ਠੀਕ ਆ।
ਹਾਂਜੀ।
ਕਬੂਤਰਾਂ ਜੜਾਂ ਜੇ ਇੱਕ ਵਾਰੀ ਵਿੰਗੇ ਹੋ ਗਏ ਲੋਟ ਨਹੀਂ ਆਉਣੇ ਹੈਗੇ ਫਿਰ।
ਹਾਂਜੀ ਹਾਂਜੀ।